ਸਤਿ ਸ਼੍ਰੀ ਅਕਾਲ, ਫਾਸਟਵੇ ਨਿਊਜ਼ ਦੇਖ ਰਹੇ ਹੋ ਤੁਸੀਂ, ਮੈਂ ਹਾਂ ਤੁਹਾਡੇ ਨਾਲ ਜਸਪ੍ਰੀਤ। ਤੇ ਲੋਕ ਸਭਾ ਚੋਣਾਂ ਨੂੰ ਲੈ ਕੇ ਸਿਆਸੀ ਸਰਗਰਮੀਆਂ ਤੇਜ਼ ਨੇ ਤੇ ਇਸ ਵਿਚਾਲੇ ਨਜ਼ਰ ਮਾਰਦੇ ਹਾਂ ਅੱਜ ਦੀਆਂ ਚੋਣ ਸਰਗਰਮੀਆਂ ਤੇ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਵਿਪਨ ਉਕਾੜਾ ਤੇ ਤੁਸੀਂ ਦੇਖ ਰਹੇ ਹੋ ਫਾਸਟਵੇ ਡੇਲੀ ਪੋਸਟ। ਅ, ਚੁਣਾਵਾਂ ਦਾ ਸੀਜ਼ਨ ਚੱਲ ਰਿਹਾ ਹੈਗਾ, ਤਿਉਹਾਰ ਚੱਲ ਰਹੇ ਨੇ ਚੁਣਾਵਾਂ ਦੇ ਔਰ ਪੰਜਾਬ ਦੇ ਵਿੱਚ ਇਹ ਤਿਉਹਾਰ ਜਿਹੜਾ ਹੈਗਾ ਇੱਕ ਜੂਨ ਨੂੰ ਮਨਾਇਆ ਜਾਣਾ ਹੈਗਾ ਔਰ ਉਹਨੂੰ ਲੈ ਕੇ ਸਾਰੀਆਂ ਪਾਰਟੀਆਂ ਵੱਲੋਂ ਜਿਹੜੇ ਹੈਗੇ ਇਸ ਵੇਲੇ ਚੋਣ ਪ੍ਰਚਾਰ ਪੂਰੇ ਜ਼ੋਰਾਂ ਤੇ ਸ਼ੁਰੂ ਕੀਤਾ ਗਿਆ ਹੈਗਾ। ਜੇ ਆਪਾਂ ਐਤਕੀ ਚੁਣਾਵ ਦੀ ਗੱਲ ਕਰੀਏ ਤਾਂ ਇਹ ਚੁਣਾਵ ਇੱਕ ਅਲੱਗ ਤਰ੍ਹਾਂ ਦਾ ਚੁਣਾਵ ਆ ਪੰਜਾਬ ਦੇ ਵਿੱਚ, ਜਦੋਂ ਕਿ ਸ਼੍ਰੋਮਣੀ ਅਕਾਲੀ ਦਲ ਇਕੱਲੇ ਤੌਰ ਦੇ ਉੱਤੇ ਤੇਰਾਂ ਦੀਆਂ ਤੇਰਾਂ ਸੀਟਾਂ ਦੇ ਉੱਤੇ ਚੁਣਾਵ ਲੜ ਰਿਹਾ ਹੈਗਾ। ਲਗਾਤਾਰ ਕੰਪੇਨਿੰਗਾਂ ਚੱਲ ਰਹੀਆਂ ਹੈਗੀਆਂ ਨੇ ਔਰ ਜੇ ਆਪਾਂ ਫਰੀਦਕੋਟ ਦੀ ਗੱਲ ਕਰੀਏ ਤਾਂ ਫਰੀਦਕੋਟ ਲੋਕ ਸਭਾ ਸੀਟ ਦੇ ਉੱਪਰ ਪੂਰਵ ਐਮਐਲਏ, ਜੀ ਹਾਂ ਬਿਲਕੁਲ, ਪੂਰਵ ਐਮਐਲਏ ਸ਼ੀਤਲ ਸਿੰਘ ਜੀ ਦੇ ਬੇਟੇ ਔਰ ਸਰਦਾਰ ਗੁਰਦੇਵ ਸਿੰਘ ਬਾਦਲ ਜੀ ਦੇ ਨਾਤੀ ਜਿਹੜੇ ਹੈਗੇ ਨੇ ਰਾਜਵਿੰਦਰ ਸਿੰਘ, ਉਹਨਾਂ ਨੂੰ ਚੋਣ ਮੈਦਾਨ ਦੇ ਵਿੱਚ ਜਿਹੜਾ ਹੈਗਾ ਸ਼੍ਰੋਮਣੀ ਅਕਾਲੀ ਦਲ ਵੱਲੋਂ ਉਤਾਰਿਆ ਗਿਆ ਹੈਗਾ। ਅ, ਉਹਨਾਂ ਦੀ ਕੰਪੇਨਿੰਗ ਜਿਹੜੀ ਹੈਗੀ ਹੈ ਮੁੱਖ ਤੌਰ ਦੇ ਉੱਤੇ ਮੋਗਾ ਹਲਕਾ ਦੇ ਇੰਚਾਰਜ ਸੰਜੀਤ ਸਿੰਘ ਸੰਨੀ ਗਿੱਲ ਜੀ ਕਰ ਰਹੇ ਹੈਗੇ ਨੇ। ਅੱਜ ਸਾਡੇ ਨਾਲ ਹੈਗੇ ਨੇ ਸੰਜੀਤ ਸਿੰਘ ਸੰਨੀ ਗਿੱਲ ਜੀ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦਾ ਇਸ ਵੇਲੇ ਕਿਸ ਤਰੀਕੇ ਦਾ ਜਿਹੜਾ ਹੈਗਾ ਲੋਕਾਂ ਦੇ ਵਿੱਚ ਰੁਝਾਨ ਪੈਦਾ ਦੁਬਾਰਾ ਫਿਰ ਹੋ ਰਿਹਾ ਹੈਗਾ, ਉਹਨੂੰ ਲੈ ਕੇ ਗੱਲ ਕਰਦੇ ਹਾਂ। ਅ, ਗਿੱਲ ਸਾਹਿਬ, ਤੁਹਾਡਾ ਪਹਿਲਾਂ ਸਵਾਗਤ ਹੈ ਜੀ ਸਭ ਤੋਂ ਪਹਿਲਾਂ।
ਧੰਨਵਾਦ।
ਅ, ਤੁਹਾਡੇ ਵੱਲੋਂ ਲਗਾਤਾਰ ਕੰਪੇਨਿੰਗ ਕੀਤੀ ਜਾ ਰਹੀ ਹੈਗੀ ਹੈ ਅ, ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਰਾਜਵਿੰਦਰ ਸਿੰਘ ਦੇ ਹੱਕ ਦੇ ਵਿੱਚ।
ਹਾਂਜੀ।
ਅ, ਲੋਕਾਂ ਨੂੰ ਤੁਸੀਂ ਮਿਲ ਰਹੇ ਹੋ, ਕਿੱਦਾਂ ਦਾ ਲੱਗ ਰਿਹਾ ਹੈ?
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਬਹੁਤ ਉਕਾੜਾ ਸਾਹਿਬ, ਬਹੁਤ ਉਤਸ਼ਾਹ ਲੋਕਾਂ ਦੇ ਵਿੱਚ ਜਿਹੜਾ ਹੈ ਉਹ ਪਾਇਆ ਜਾ ਰਿਹਾ ਹੈ ਤੇ ਅੱਜ ਚਾਹੇ ਉਹ ਛੋਟਾ ਦੁਕਾਨਦਾਰ ਆ, ਚਾਹੇ ਉਹ ਵੱਡਾ ਦੁਕਾਨਦਾਰ ਆ, ਚਾਹੇ ਉਹ ਮੁਲਾਜ਼ਮ ਵਰਗ ਆ, ਚਾਹੇ ਉਹ ਗਰੀਬ ਵਰਗ ਆ, ਚਾਹੇ ਉਹ ਕਿਸਾਨ ਵਰਗ ਆ, ਹਰ ਕਿਸੇ ਦੇ, ਚਾਹੇ ਉਹ ਸਟੂਡੈਂਟ ਵਰਗ ਆ, ਹਰ ਕਿਸੇ ਦੇ ਜ਼ਬਾਨ ਦੇ ਉੱਤੇ ਲਫ਼ਜ਼ ਆ, ਅਕਾਲੀ ਦਲ ਦੀ ਸਰਕਾਰ ਚੰਗੀ ਸੀ। ਜਿੱਥੇ ਮਰਜ਼ੀ ਜਾਓ, ਗੱਲ ਕਰੋ, ਤੁਹਾਨੂੰ ਇਹ ਆਮ ਹੀ ਸੁਣਨ ਨੂੰ ਜਿਹੜਾ ਉਹ ਮਿਲ ਰਿਹਾ। ਰਹਿ ਗਈ ਗੱਲ ਵਿਕਾਸ ਦੀ, ਤਾਂ ਵਿਕਾਸ ਦੇ ਨਾਂ ਨੂੰ ਵੀ ਲੋਕ ਯਾਦ ਕਰਦੇ, ਲੋਕ ਯਾਦ ਕਰਦੇ ਆ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੂੰ। ਜੇ ਆਪਾਂ ਇਕੱਲੇ ਵਿਧਾਨ ਸਭਾ ਹਲਕਾ ਮੋਗਾ ਦੀ ਗੱਲ ਕਰੀਏ, ਓਨਲੀ ਇਕੱਲੇ ਮੋਗੇ ਸ਼ਹਿਰ ਦੀ ਗੱਲ ਕਰੀਏ, ਤਾਂ ਮੋਗੇ ਸ਼ਹਿਰ ਦੇ ਇਕੱਲੇ ਦੀ ਗੱਲ ਆਪਾਂ ਕਰੀਏ ਤਾਂ ਇਕੱਲੇ ਮੋਗੇ ਸ਼ਹਿਰ ਦੇ ਵਿੱਚ ਅਕਾਲੀ ਸਰਕਾਰ ਦੇ ਵਿੱਚ ਸੈਕਟਰੀਏਟ ਦੇਖੋ, ਕਿੱਡੀ ਵੱਡੀ ਬਿਲਡਿੰਗ ਜਿਹੜੀ ਆ, ਕਿੱਡੀ ਵੱਡੀ ਦੇਣ ਆ ਸੈਕਟਰੀਏਟ ਦੀ। ਦਾਣਾ ਮੰਡੀ ਦੇਖੋ, ਪਾਵਰ ਗ੍ਰਿਡ ਦੇਖੋ, ਤੁਸੀਂ ਬੱਸ ਸਟੈਂਡ ਦੇਖੋ ਮੋਗੇ ਸ਼ਹਿਰ ਦਾ, ਤੁਸੀਂ ਸਿਵਲ ਹਸਪਤਾਲ ਦੇਖੋ ਮੋਗੇ ਸ਼ਹਿਰ ਦਾ, ਤੁਸੀਂ ਮੋਗੇ ਸ਼ਹਿਰ ਦੀਆਂ ਸੜਕਾਂ, ਗਲੀਆਂ, ਨਾਲੀਆਂ, ਸੀਵਰੇਜ ਪ੍ਰਬੰਧ ਤੇ ਪਾਣੀ ਦੇ ਪ੍ਰਬੰਧ, ਇਹਨਾਂ ਸਾਰਿਆਂ ਪ੍ਰਬੰਧਾਂ ਨੂੰ ਦੇਖੋ ਤੇ ਕੱਢ ਕੇ ਦੇਖੋ ਡਾਟਾ ਵੀ ਕਿਤੇ ਜਦੋਂ ਦਾ ਮੁਲਕ ਆਜ਼ਾਦ ਹੋਇਆ ਕਿਤੇ ਇੰਨਾ ਫੰਡ ਮੋਗੇ ਵਿਧਾਨ ਸਭਾ ਹਲਕੇ ਦੇ ਵਿੱਚ ਆਇਆ ਸੀ?
ਚਾਹੇ ਉਹ ਸੈਂਟਰ ਪੱਧਰ ਦਾ, ਚਾਹੇ ਉਹ ਸਟੇਟ ਪੱਧਰ ਦਾ, ਚਾਹੇ ਉਹਦੀ ਜਿੰਨੀ ਮੈਨੇਜਮੈਂਟ, ਕੱਲਾ ਸੀਵਰੇਜ ਦਾ ਤੇ ਕੱਲਾ ਪਾਣੀ ਦਾ ਤੇ ਸੜਕਾਂ ਦਾ, ਮਿਊਨਿਸਪਲ ਕਮੇਟੀ ਨੂੰ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੇ ਇੱਕੇ ਵਾਰੀ ਦੇ ਵਿੱਚ ਜਿਹੜਾ ਨਾ, ਉਦੋਂ ਮੱਖਣ ਬਰਾੜ ਜੀ ਇੱਥੇ ਸਾਡੇ ਹੁੰਦੇ ਸੀ ਪ੍ਰਧਾਨ ਮਿਊਨਿਸਪਲ ਕਮੇਟੀ ਦੇ, ਤੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੇ ਢਾਈ ਤਿੰਨ ਸੌ ਕਰੋੜ ਰੁਪਈਆ ਜਿਹੜਾ ਫੰਡ ਉਹ ਮੋਗੇ ਸ਼ਹਿਰ ਨੂੰ ਦਿੱਤਾ ਸੀ। ਸਾਰਾ ਸੀਵਰੇਜ ਪਿਆ, ਵੱਡੇ ਨਾਲੇ ਪਏ ਜੀਟੀ ਰੋਡ ਵਾਲੇ, ਚਾਹੇ ਉਹ ਦੂਜੇ ਸੀਵਰੇਜ ਵਾਲੇ ਨਾਲੇ ਸੀ, ਚਾਹੇ ਉਹ ਪਾਣੀ ਵਾਲਾ ਸਿਸਟਮ ਸੀ, ਚਾਹੇ ਉਹ ਆਰਓ ਸੀ, ਚਾਹੇ ਉਹ ਕੁਝ ਵੀ ਤੁਸੀਂ ਲਾਓ ਡਿਵੈਲਪਮੈਂਟ, ਗਲੀਆਂ, ਨਾਲੀਆਂ, ਸੜਕਾਂ, ਕਿੱਥੋਂ ਕਿੱਥੇ ਪਹੁੰਚ ਗਿਆ ਮੋਗਾ ਸ਼ਹਿਰ ਦੀ ਡਿਵੈਲਪਮੈਂਟ। ਕੱਲੇ ਮੋਗੇ ਕੱਲੇ ਮੋਗੇ ਸ਼ਹਿਰ ਦੀ ਮੈਂ ਗੱਲ ਕਰ ਰਿਹਾ। ਤੇ ਜੇ ਆਪਾਂ ਕੱਲੀ ਕੱਲੀ ਗਲੀ, ਕੱਲੇ ਕੱਲੇ ਵਾਰਡ ਦੀ ਗੱਲ ਕਰੀਏ, ਆਪਾਂ ਉੱਥੇ ਜਾ ਕੇ ਖੜ ਜਾਈਏ ਤੇ ਉੱਥੇ ਆਪਾਂ ਗਿਣਨ ਲੱਗ ਜਾਈਏ ਵੀ ਆਹ ਆਹ ਕੰਮ ਹੋਇਆ, ਕਿਹੜੀ ਸਰਕਾਰ ਦੇ ਦੌਰਾਨ ਹੋਇਆ, ਇੱਕ ਲਿਸਟ ਲਾ ਲਓ ਤਾਂ ਉਹਦੇ ਚੋਂ ਅੱਸੀ ਨੱਬੇ ਪਰਸੈਂਟ ਕੰਮ ਜਿਹੜੇ ਆ ਸ਼੍ਰੋਮਣੀ ਅਕਾਲੀ ਦਲ ਦੇ ਖਾਨੇ ਦੇ ਵਿੱਚ ਤੁਸੀਂ ਆਪਦੇ ਹੱਥ ਨਾਲ ਲਿਖੋਗੇ। ਜਿਹੜੇ ਮਰਜ਼ੀ ਵਾਰਡ ਦੀ ਗੱਲ ਕਰ ਲਓ, ਜਿਹੜੇ ਮਰਜ਼ੀ ਪਿੰਡ ਦੀ ਗੱਲ ਕਰ ਲਓ, ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਵਿਕਾਸ ਕਰਦਾ।
ਗਿੱਲ ਸਾਹਿਬ, ਆਪਾਂ ਗੱਲ ਕਰ ਰਹੇ ਹਾਂ ਹੁਣ ਆਪਾਂ ਲੋਕ ਸਭਾ ਹਲਕਾ ਦੀ ਤੇ ਤੁਸੀਂ ਵਿਚਰ ਰਹੇ ਹੋ। ਐਤਕੀ ਪਹਿਲੀ ਚਾਂਸ ਹੈਗਾ ਜਦੋਂ ਕਿ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਅਲੱਗ-ਅਲੱਗ ਚੁਣਾਵ ਲੜ ਰਹੇ ਨੇ। ਕਿੰਨਾ ਕੁ ਲੋਕਾਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਹੈਗਾ ਇਸ ਚੀਜ਼?
ਬਾਈ ਜੀ, ਦੇਖੋ, ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਦਾ ਗੱਠਜੋੜ ਰਿਹਾ। ਬਹੁਤ ਜਿਹੜੀ ਨਾ ਚੰਗੀ ਭਾਵਨਾ ਸੀ ਉਹਦੇ ਮਗਰ, ਉਹਦੇ ਮਗਰ ਭਾਵਨਾ ਇਹ ਸੀ ਕਿ ਫਿਰਕੂ ਸਦਭਾਵਨਾ ਬਣੀ ਰਵੇ, ਹਿੰਦੂ ਸਿੱਖ ਜਿਹੜੀ ਏਕਤਾ ਉਹ ਬਣੀ ਰਵੇ ਤੇ ਪੰਜਾਬ ਦੀ ਡਿਵੈਲਪਮੈਂਟ ਹੋਵੇ, ਕਿਉਂਕਿ ਜਿਹੜੇ ਸੂਬੇ ਦੇ ਵਿੱਚ ਸ਼ਾਂਤੀ ਹੋਊਗੀ ਡਿਵੈਲਪਮੈਂਟ ਉੱਥੇ ਹੀ ਹੋ ਸਕਦੀ ਹੈ, ਕਿਉਂਕਿ ਸਰਕਾਰ ਦਾ ਧਿਆਨ ਡਿਵੈਲਪਮੈਂਟ ਵੱਲ ਹੋਊਗਾ। ਜਿਹੜੇ ਘਰ 'ਚ ਕਲੇਸ਼ ਹੋਊਗਾ ਉਹ ਘਰ ਤਰੱਕੀ ਨਹੀਂ ਕਰਦਾ। ਮਸਲੇ ਆ ਪੰਜਾਬ ਦੇ ਉਹ ਜਿਹੜੇ ਆ ਮੁੱਖ ਆ ਪਹਿਲਾਂ ਉਹ ਮੰਨੇ ਜਾਣ, ਪਰ ਉਹਨਾਂ ਨੂੰ ਉਹ ਸੂਟ ਨਹੀਂ ਸੀ ਕਰਦੇ, ਕਿਉਂਕਿ ਉਹਨਾਂ ਨੇ ਪਤਾ ਨਹੀਂ ਕੀ ਉਹਨਾਂ ਦਾ ਏਜੰਡਾ ਤੇ ਕੀ ਨਹੀਂ, ਉਹਨਾਂ ਨੇ ਕਿਸ ਬੇਸ ਦੇ ਉੱਤੇ ਉਹ ਵੋਟਾਂ ਮੰਗਦੇ ਸਾਰਿਆਂ ਨੂੰ ਪਤਾ ਹੈ। ਉਹ ਉਹਨਾਂ ਨੂੰ ਉਹ ਬੇਸ ਆਪਦਾ ਪਿਆਰਾ ਸੀ, ਉਹਨਾਂ ਨੇ ਇਹ ਜਿਹੜਾ ਏਜੰਡਾ ਆਪਦਾ ਮੁੱਖ ਰੱਖਿਆ ਤੇ ਸ਼੍ਰੋਮਣੀ ਅਕਾਲੀ ਦਲ ਦੀਆਂ ਮੰਗਾਂ ਨਾ ਮੰਨਣ ਕਰਕੇ ਪੰਜਾਬ ਦੇ ਹਿੱਤਾਂ ਦੀ ਰਾਖੀ ਵਾਸਤੇ ਸ਼੍ਰੋਮਣੀ ਅਕਾਲੀ ਦਲ ਨੂੰ ਕੌੜਾ ਘੁੱਟ ਭਰਨਾ ਪਿਆ ਤੇ ਕੱਲੀਆਂ ਇਕੱਲੇ ਚੋਣ ਲੜਨ ਦਾ ਜਿਹੜਾ ਉਹ ਫੈਸਲਾ ਲੈਣਾ ਪਿਆ। ਪਰ ਮੈਨੂੰ ਉਮੀਦ ਆ ਕਿ ਸ਼੍ਰੋਮਣੀ ਅਕਾਲੀ ਦਲ ਦਾ ਇਹ ਫੈਸਲਾ ਜਿਹੜਾ ਸਰਦਾਰ ਸੁਖਬੀਰ ਸਿੰਘ ਬਾਦਲ ਨੇ, ਹਾਈ ਕਮਾਂਡ ਨੇ, ਕੋਰ ਕਮੇਟੀ ਨੇ, ਸਾਰਿਆਂ ਨੇ ਮਿਲ ਬੈਠ ਕੇ ਸਾਰੇ ਵਿਚਾਰ ਵਟਾਂਦਰੇ ਤੋਂ ਬਾਅਦ ਇਹ ਫੈਸਲਾ ਲਿਆ, ਇਹ ਸ਼੍ਰੋਮਣੀ ਅਕਾਲੀ ਦਲ ਦੇ ਭਲੇ ਦੇ ਵਿੱਚ ਸਾਬਤ ਹੋਊਗਾ। ਬਹੁਤ ਲੋਕਾਂ ਦੇ ਵਿੱਚ ਉਤਸ਼ਾਹ ਵਾ, ਮੈਨੂੰ ਲੱਗਦਾ ਪੰਜਾਬ ਦੀਆਂ ਬਹੁਮਤ ਦੇ ਵਿੱਚ ਸੀਟਾਂ ਜਿਹੜੀਆਂ ਸ਼੍ਰੋਮਣੀ ਅਕਾਲੀ ਦਲ ਦੀ ਝੋਲੀ 'ਚ ਪੈਣਗੀਆਂ, ਕਿਉਂਕਿ ਜਿੰਨਾ ਮੁਲਾਜ਼ਮ ਵਰਗ ਦੁਖੀ ਆ ਓਨਾ ਹੀ ਛੋਟਾ ਦੁਕਾਨਦਾਰ ਦੁਖੀ ਆ, ਚਾਹੇ ਉਹ ਅਮਨ ਸ਼ਾਂਤੀ ਆ, ਚਾਹੇ ਉਹ ਨਸ਼ੇ ਆ, ਓਨਾ ਹੀ ਕਿਸਾਨ ਦੁਖੀ ਆ।
ਗੱਲ ਚੱਲ ਰਹੀ ਹੈਗੀ ਆਪਣੀ ਰਾਜਵਿੰਦਰ ਦੀ, ਮੋਗੇ ਤੋਂ ਉਮੀਦਵਾਰ ਹੈਗੇ ਨੇ। ਮੇਰਾ ਆਖਰੀ ਸਵਾਲ ਹੈ ਤੁਹਾਡੇ ਕੋਲ, ਕਿੱਦਾਂ ਦਾ ਲੋਕਾਂ ਦਾ ਰੁਝਾਨ ਮਿਲ ਰਿਹਾ ਰਾਜਵਿੰਦਰ ਨੂੰ?
ਰਾਜਵਿੰਦਰ ਸਿੰਘ ਬਹੁਤ ਚੰਗਾ ਕੈਂਡੀਡੇਟ ਆ ਜੀ। ਜੇ ਰਾਜਵਿੰਦਰ ਸਿੰਘ ਦੀ ਪਰਸਨਲ ਗੱਲ ਕੀਤੀ ਜਾਵੇ, ਵੈਲ ਐਜੂਕੇਟਡ, ਐਮ ਬੀ ਏ ਕੀਤੀ ਹੋਈ ਹੈ ਉਹਦੀ, ਪੂਰੀ ਵਧੀਆ ਪਰਸਨੈਲਿਟੀ, ਇੱਕ ਸੂਝਵਾਨ ਜਿਵੇਂ ਮਨੁੱਖ ਹੁੰਦਾ ਨੌਜਵਾਨ, ਉਸ ਪਰਸਨੈਲਿਟੀ ਦਾ ਮਾਲਕ ਆ ਰਾਜਵਿੰਦਰ ਸਿੰਘ। ਤੇ ਜੇ ਰਾਜਵਿੰਦਰ ਸਿੰਘ ਦੇ ਪਿਛੋਕੜ ਦੀ ਗੱਲ ਕੀਤੀ ਜਾਵੇ ਤਾਂ ਤਿੰਨਾਂ ਪੀੜ੍ਹੀਆਂ ਤੋਂ ਰਾਜਨੀਤਿਕ ਸ਼੍ਰੋਮਣੀ ਅਕਾਲੀ ਦਲ ਦਾ ਜੁੜਿਆ ਹੋਇਆ ਪਰਿਵਾਰ ਆ ਤੇ ਰਾਜਨੀਤਿਕ ਪਿੱਠ ਭੂਮੀ ਵਾਲਾ। ਇਹਦੇ ਨਾਨਾ ਜੀ ਸਰਦਾਰ ਗੁਰਦੇਵ ਸਿੰਘ ਬਾਦਲ, ਤਕਰੀਬਨ ਅੱਧੀ ਸਦੀ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਆ ਉਹ ਮਦਦ ਕੀਤੀ, ਸ਼੍ਰੋਮਣੀ ਅਕਾਲੀ ਦਲ ਦੀ ਸੇਵਾ ਕੀਤੀ। ਤੇ ਉਸ ਤੋਂ ਬਾਅਦ ਇਹਨਾਂ ਦੇ ਪਿਤਾ ਜੀ ਸਰਦਾਰ ਸ਼ੀਤਲ ਸਿੰਘ ਧਰਮਕੋਟ ਤੋਂ ਐਮਐਲਏ ਰਹੇ ਆ। ਤਕਰੀਬਨ ਲੋਕ ਉਹਨਾਂ ਨੂੰ ਚੰਗੀ ਤਰ੍ਹਾਂ ਜਾਣਦੇ ਆ। ਪਹਿਲਾਂ ਉਹ ਸਰਕਾਰੀ ਵਕੀਲ ਸੀ, ਫਿਰ ਤਿੰਨ ਵਾਰ ਉਹ ਐਮਐਲਏ ਰਹੇ ਧਰਮਕੋਟ ਤੋਂ ਤੇ ਇੱਕ ਦਰਵੇਸ਼ ਸਿਆਸਤਦਾਨ ਦੇ ਤੌਰ ਦੇ ਉੱਤੇ ਉਹ ਜਾਣੇ ਜਾਣੇ ਜਾਂਦੇ ਆ। ਸਾਫ ਸੁਥਰੀ ਛਵੀ ਵਾਲੇ ਸਰਦਾਰ ਸ਼ੀਤਲ ਸਿੰਘ ਬੇ ਸਿੰਘ ਜੀ ਜਿਹੜੇ ਐਕਸ ਐਮਐਲਏ ਸੀ, ਉਹਨਾਂ ਦਾ ਸੁਪੁੱਤਰ ਆ ਰਾਜਵਿੰਦਰ ਸਿੰਘ। ਇਹਦੀ ਆਪਦੀ ਪਰਸਨੈਲਿਟੀ ਵੀ ਬਹੁਤ ਸੁਚੱਜੀ ਆ ਤੇ ਇਹਦੀ ਜਿਹੜੀ ਧਰਮ ਪਤਨੀ ਆ ਬੀਬੀ, ਉਹਨਾਂ ਨੇ ਵੀ ਬੀਬੀ ਜੀ ਨੇ ਜਿਹੜਾ ਉਹ ਭਾਈ ਜੈਤਾ ਜੀ ਦੇ ਉੱਤੇ ਜਿਹੜੀ ਆ ਉਹ ਪੀ ਐਚ ਡੀ ਕੀਤੀ ਆ। ਬਹੁਤ ਧਾਰਮਿਕ ਪ੍ਰਵਿਰਤੀ ਦੇ ਤੇ ਬਹੁਤ ਸੂਝਵਾਨ ਲੈਕਚਰਾਰ ਨੇ। ਸਾਡੇ ਇੱਥੇ ਮੋਗੇ ਦੇ ਵਿੱਚ ਹੀ ਉਹ ਜੌਬ ਕਰਦੇ ਆ ਐਜ਼ ਏ ਲੈਕਚਰਾਰ। ਬਹੁਤ ਪੜ੍ਹੀ ਲਿਖੀ ਤੇ ਸੁਚੱਜੀ ਫੈਮਿਲੀ ਆ ਤੇ ਉਮੀਦ ਕਰਦੇ ਆ ਆਪਣੇ ਹਲਕੇ ਦੇ ਲੋਕ ਜਿਹੜੇ ਆ ਉਹ ਰਾਜਵਿੰਦਰ ਸਿੰਘ ਨੂੰ ਵੋਟ ਪਾ ਕੇ ਕਾਮਯਾਬ ਕਰਨਗੇ, ਕਿਉਂਕਿ ਇਹ ਮੋਗੇ ਦਾ ਹੀ ਵਸਨੀਕ ਆ, ਇੱਥੇ ਅੰਮ੍ਰਿਤਸਰ ਰੋਡ ਤੇ ਰਹਿੰਦਾ ਤੇ ਧਰਮਕੋਟ ਹਲਕੇ ਦਾ ਜੰਮਪਲ ਆ। ਇੱਥੋਂ ਦੇ ਲੋਕਾਂ ਬੱਚਿਆਂ ਨਾਲ ਹੀ ਇਹ ਪੜ੍ਹਿਆ ਲਿਖਿਆ, ਇੱਥੇ ਹੀ ਜਵਾਨ ਹੋਇਆ, ਇੱਥੇ ਹੀ ਇਹਨੇ ਰਹਿਣਾ। ਇਹ ਨਹੀਂ ਦੂਜੇ ਕੈਂਡੀਡੇਟਾਂ ਵਾਂਗੂ ਵੀ ਜਿੱਤ ਗਏ ਜਾਂ ਹਾਰ ਗਏ ਦਾ ਉਡਾਰੀ ਮਾਰਨਗੇ, ਆਪਦਾ ਦੂਜਾ ਮਸਲੇ ਹੱਲ ਕਰਨਗੇ, ਕੋਈ ਤਬਲੇ ਚੱਕ ਲੂ, ਕੋਈ ਛੈਣੇ ਚੱਕ ਲੂ, ਕੋਈ ਆਪਦਾ ਹੋਰ ਦੂਜੀਆਂ ਕੰਟਰੀਆਂ ਦੇ ਵਿੱਚ ਆਪਦਾ ਜਿਹੜਾ ਘਰੇਲੂ ਕੰਮਕਾਜ ਕਰਨ ਵਾਸਤੇ ਤੁਰ ਜੂ। ਇਹਨੇ ਇੱਥੇ ਹੀ ਰਹਿਣਾ, ਲੋਕਾਂ ਦੇ ਵਿੱਚ ਹੀ ਵਿਚਰਨਾ ਤੇ ਵਾਹਿਗੁਰੂ ਕਿਰਪਾ ਕਰੇ ਇਹ ਕਾਮਯਾਬ ਹੋਵੇ। ਤੇ ਮੈਂ ਸਾਰੇ ਭੈਣਾਂ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਇਹਨੂੰ ਆਪਣਾ ਕੀਮਤੀ ਵੋਟ ਪਾ ਕੇ ਤੱਕੜੀ ਦੇ ਚੋਣ ਨਿਸ਼ਾਨ ਦੇ ਉੱਤੇ ਮੋਹਰ ਲਾ ਕੇ ਰਾਜਵਿੰਦਰ ਸਿੰਘ ਨੂੰ ਆਪਾਂ ਕਾਮਯਾਬ ਕਰੀਏ ਤੇ ਲੋਕ ਸਭਾ ਦੇ ਵਿੱਚ ਭੇਜੇ ਭੇਜੀਏ ਇਹਨੂੰ ਆਪਾਂ, ਤਾਂ ਜੋ ਜਾ ਕੇ ਲੋਕ ਸਭਾ ਦੇ ਵਿੱਚ ਲੋਕ ਸਭਾ ਹਲਕਾ ਫਰੀਦਕੋਟ ਦੇ ਜਿਹੜੇ ਮਸਲੇ ਆ ਉਹ ਉੱਚੀ ਆਵਾਜ਼ ਦੇ ਵਿੱਚ ਇਹ ਉਠਾਵੇ ਤੇ ਉਹਨਾਂ ਨੂੰ ਹੱਲ ਕਰਾਉਣ ਦੀ ਕੋਸ਼ਿਸ਼ ਕਰੇ।
ਅ, ਬਿਲਕੁਲ, ਇਹ ਸਨ ਅ, ਸਰਦਾਰ ਸਰਜੀਤ ਸਿੰਘ ਸੰਨੀ ਗਿੱਲ ਜੀ, ਜਿਹੜੇ ਕਿ ਮੋਗਾ ਹਲਕਾ ਇੰਚਾਰਜ ਹੈਗੇ ਨੇ ਸ਼੍ਰੋਮਣੀ ਅਕਾਲੀ ਦਲ ਦੇ। ਇਹਨਾਂ ਦਾ ਕਹਿਣਾ ਕਿ ਲੋਕ ਜਿਹੜੇ ਹੈਗੇ ਨੇ ਹੁਣ ਫਿਰ ਦੁਬਾਰਾ ਸ਼੍ਰੋਮਣੀ ਅਕਾਲੀ ਦਲ ਨੂੰ ਹੀ ਦੇਖਣਾ ਚਾਹੁੰਦੇ ਨੇ, ਕਿਉਂਕਿ ਪਿਛਲੇ ਜੇ ਦਸਾਂ ਸਾਲਾਂ ਦੀ ਗੱਲ ਕਰੀਏ ਤਾਂ ਜੋ ਪੰਜਾਬ ਦੇ ਵਿੱਚ ਵਿਕਾਸ ਹੋਏ ਨੇ ਜਾਂ ਉਸ ਤੋਂ ਪਹਿਲਾਂ ਜਿਹੜੇ ਵਿਕਾਸ ਕੀਤੇ ਗਏ ਸੀ ਪੂਰੇ ਪੰਜਾਬ ਦੇ ਵਿੱਚ, ਤੇ ਇਹਨਾਂ ਨੇ ਮੋਗੇ ਬਾਰੇ ਵਿਕਾਸ ਦੀਆਂ ਗੱਲਾਂ ਵੀ ਕੀਤੀਆਂ। ਅ, ਹੁਣ ਵੇਖਣਾ ਹੋਵੇਗਾ ਕਿ ਇੱਕ ਜੂਨ ਨੂੰ ਲੋਕ ਜਿਹੜੇ ਹੈਗੇ ਨੇ ਕਿੱਧਰ ਫਤਵਾ ਦਿੰਦੇ ਨੇ ਤੇ ਚਾਰ ਤਰੀਕ ਨੂੰ ਕੀ ਨਤੀਜੇ ਆਉਂਦੇ ਨੇ। ਵਿਪਨ ਉਕਾਰਾ, ਮੋਗਾ।
बहुत अच्छा है, बहुत बढ़िया, बहुत कृपा भगवान की।
ਅੱਜ ਕਾਫੀ ਲੋਕਾਂ ਨੂੰ ਮਿਲੇ ਜਿਨ੍ਹਾਂ ਨੂੰ ਚੈੱਕ ਵਗੈਰਾ ਵੀ ਮਿਲੇ ਸੀਗੇ ਤੇ ਹੋਰ ਵੀ ਮ- ਮੋਦੀ ਸਰਕਾਰ ਵੱਲੋਂ ਸਮਾਨ ਮਿਲ ਰਿਹਾ ਹੈਗਾ, ਲੋਕ ਖੁਸ਼ ਨੇ ਜੀ।
लाभार्थी हाँ, जिनको बहुत सारा वो तो दुआएं दे रहे हैं साहब के, कहते हैं मोदी साहब की भगवान लंबी उम्र करे। देखो, पहले हाथ से बनाते थे बर्तन, पता नहीं पूरा दिन लग जाता होगा। अब मशीनें भेज दी साहब ने, सारे मोहल्ले को भेजी मशीनें। इंटरव्यू तो एक एक ही घर में जा सकते थे ना सब। ऐसे लाखों करोड़ों को लोगों को दिया होगा, किसी को रोज़गार, किसी को मशीनरी, किसी को इलाज के लिए, स्वास्थ्य के लिए पाँच पाँच लाख, किसी को छत दी है, खाने को आ रहा है सारा राशन। तो बताना चाहिए स्टेट गवर्नमेंट्स को भी, इमीडिएटली बताना चाहिए कि ये सेंटर से आ रहा है और मोदी साहब भेज रहे हैं।
वो लोग कह रहे हैं कि जब से ये सामान तो हमें मिल रहा है, लेकिन कोई अधिकारी या कोई सरकार का नुमाइंदा उनसे मिलने नहीं आ रहा। फर्स्ट आप आए हैं आज और आप आज उनसे मिले हो।
हाँ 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 जाना चाहिए।
ਹਾਂਜੀ, ਬੜੀ ਖੁਸ਼ੀ ਹੈ ਜੀ ਕਿ ਆਪ ਦੇ ਪਰਿਵਾਰ ਦੇ ਵਿੱਚ ਵਾਧਾ ਹੋਇਆ ਔਰ ਸਭ ਤੋਂ ਪਹਿਲਾਂ ਤਾਂ ਸਾਰੇ ਜਿੰਨੇ ਵੀ ਐਮਸੀ ਸਾਹਿਬਾਨ ਨੇ, ਸਾਰਿਆਂ ਨੂੰ ਜੀ ਆਇਆਂ ਜੀ। ਔਰ ਜਿਵੇਂ ਐਮਐਲਏ ਸਾਹਿਬ ਨੇ ਕਿਹਾ ਕਿ ਬਣਦਾ ਮਾਣ ਸਤਿਕਾਰ ਵੀ ਦਿੱਤਾ ਜਾਊਗਾ ਜੀ। ਔਰ ਖੁਸ਼ੀ ਦੀ ਗੱਲ ਹੈ ਕਿ ਮਾਨ ਸਾਹਿਬ ਦੀ ਸਰਕਾਰ ਦੀਆਂ ਨੀਤੀਆਂ, ਕੇਜਰੀਵਾਲ ਸਾਹਿਬ ਦੀਆਂ ਨੀਤੀਆਂ ਨੂੰ ਅ, ਤੋਂ ਖੁਸ਼ ਹੋ ਕੇ ਕਾਫੀ ਲੋਕ ਬਾਕੀ ਪਾਰਟੀਆਂ ਛੱਡ ਕੇ ਇੱਧਰ ਆ ਰਹੇ ਨੇ ਔਰ ਸਾ- ਸਾਡੇ ਵੱਲੋਂ ਸਵਾਗਤ ਹੈ ਜੀ ਸਾਰਿਆਂ ਦਾ ਔਰ ਤੁਹਾਡਾ ਧੰਨਵਾਦ ਵੀ ਹੈ ਬਹੁਤ ਬਹੁਤ ਕਿ ਤੁਸੀਂ ਸਾਡੇ ਨਾਲ ਜੁੜੇ ਹੋ, ਸਾਡੇ ਬਾਹਾਂ ਬਣ ਕੇ ਖੜੇ ਹੋ।
ਦੇ ਜਿਹੜਾ ਪਰਿਵਾਰ ਦੇ ਵਿੱਚ ਵਾਧਾ ਹੋਣ ਜਾ ਰਿਹਾ, ਸੋ ਮਾਨ ਸਾਹਿਬ ਦੀਆਂ ਨੀਤੀਆਂ ਤੋਂ, ਪੰਜਾਬ ਦੇ ਵਿਕਾਸ ਤੋਂ ਪ੍ਰਭਾਵਿਤ ਹੋ ਕੇ ਤੇ ਜਿਹੜੇ ਅ, ਲੋਕ ਸੇਵਾਵਾਂ ਦੇ ਜਿਹੜੇ ਕੰਮ ਕੀਤੇ ਜਾ ਰਹੇ ਆ ਸਰਕਾਰ ਨਾਲ ਸਰਕਾਰ ਵੱਲੋਂ, ਉਹਦੇ ਤਹਿਤ ਅੱਜ ਆਮ ਆਦਮੀ ਪਾਰਟੀ ਵਿੱਚ ਕਾਂਗਰਸ ਤੇ ਅਕਾਲੀ ਦਲ ਨੂੰ ਛੱਡ ਕੇ ਪੰਜ ਐਮਸੀ ਜਿਹੜੇ ਆਮ ਆਦਮੀ ਪਾਰਟੀ ਵਿੱਚ ਸਾਡੇ ਐਮਪੀ ਸਾਹਿਬ ਦੀ ਰਹਿਨੁਮਾਈ ਹੇਠ ਵਿੱਚ ਸ਼ਾਮਲ ਹੋ ਰਹੇ ਆ। ਸੋ ਮੈਂ ਉਹਨਾਂ ਦੇ ਬਾਰੇ ਤੁਹਾਨੂੰ ਦੱਸਦਾ, ਸਾਡੇ ਖੁਸ਼ੀ ਰਾਮ ਜੀ ਐਮਸੀ ਸਾਹਿਬ, ਅ, ਨਾਲ ਸਾਡੇ ਬਿੰਦਰ ਅੰਕਲ ਜੀ ਬੀਐਸਐਨਐਲ, ਇਹਨਾਂ ਨੂੰ ਤੁਸੀਂ ਜਾਣਦੇ ਹੋ ਚੰਗੀ ਤਰ੍ਹਾਂ। ਇੱਧਰ ਸਾਡੇ ਸੱਤਾ, ਨਾਲ ਅ, ਸਾਡੇ ਮੈਡਮ ਜੀ ਪਿੰਦਰ ਜੀ ਦੇ ਵਾਈਫ ਹਰਪ੍ਰੀਤ ਕੌਰ, ਇਹ ਸਾਰੇ ਜਾਣੇ ਨਾਲ ਸਾਡੇ ਇੱਕ ਬਾਈ ਆ ਖੜਾ ਵੀ ਆ ਸਾਡਾ ਪੰਮਾ, ਇਹ ਵੀ ਅੱਜ ਸਾਡੇ ਨਾਲ ਹੋ ਰਿਹਾ ਸ਼ਾਮਲ, ਇਹ ਵੀ ਕਾਂਗਰਸੀ ਵਰਕਰ ਆ।
ਪੰਜਵੇਂ ਕੌਂਸਲਰ ਦਾ ਨਾਮ ਦੱਸੋ ਸਰ।
ਹਾਂਜੀ, ਹਰਪ੍ਰੀਤ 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 ਕੌਰ।
ਪੰਜਵੇਂ ਕੌਂਸਲਰ।
ਸੋ ਇਹ ਸਾਡੇ ਪਰਿਵਾਰ ਪੰਜਵਾਂ ਪ- ਪ- ਪ੍ਰਦੀਪ ਪਾਂਡਾ।
ਚਾਰ ਹੋਏ ਸਰ, ਪੰਜਵੇਂ ਜੀ।
ਅ, ਅੱਜ ਫਰੀਦਕੋਟ ਅ, ਵਿਧਾਨ ਸਭਾ ਹਲਕੇ ਦੇ ਵਿੱਚ ਹਲਕਾ ਇੰਚਾਰਜ ਸਰਦਾਰ ਪਰਮਬੰਸ ਸਿੰਘ ਜੀ ਬੰਟੀ ਰੋਮਾਣਾ ਸਾਹਿਬ ਔਰ ਸਮੁੱਚੀ ਸੀਨੀਅਰ ਲੀਡਰਸ਼ਿਪ ਦੀ ਯੋਗ ਰਹਿਨੁਮਾਈ ਹੇਠ ਵਰਕਰਾਂ ਦੇ ਨਾਲ ਅੱਜ ਮੀਟਿੰਗ ਸੀ ਸ਼੍ਰੋਮਣੀ ਅਕਾਲੀ ਦਲ ਦੇ, ਔਰ ਬੜਾ ਉਹਨਾਂ ਦੇ ਵਿੱਚ ਜੋਸ਼ ਮਿਲਿਆ। ਵਾਢੀ ਦੇ ਦਿਨਾਂ ਅ, ਫਸਲ ਜਿਹੜੀ ਹੈ ਉਹ ਮੰਡੀਆਂ ਦੇ ਵਿੱਚ ਹੈ। ਇੰਨੇ ਸਖਤ ਜਿਹੜੇ ਦਿਨਾਂ ਦੇ ਵਿੱਚ ਵੀ ਅ, ਬਹੁਤ ਵੱਡੀ ਤਾਦਾਦ ਦੇ ਵਿੱਚ ਵਰਕਰ ਬੜੇ ਜੋਸ਼ ਤੇ ਖਰੋਸ਼ ਦੇ ਨਾਲ ਇਹਨਾਂ ਮੀਟਿੰਗਾਂ ਨੂੰ ਅਟੈਂਡ ਕਰਨ ਦੇ ਲਈ ਪਹੁੰਚੇ ਔਰ ਸਾਰਿਆਂ ਨੇ ਲਾਮਬੰਦ ਹੋ ਕੇ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਦੇ ਲਈ ਦਿਨ ਰਾਤ ਇੱਕ ਕਰਨ ਦਾ ਅੱਜ ਅਹਿਦ ਲਿਆ।
ਉਹ ਇਕੱਲੇ ਬਠਿੰਡੇ ਸ਼ਹਿਰ ਦਾ ਨੌਜਵਾਨ ਯੂਥ, ਛੋਟੀ ਉਮਰ ਵਾਲਾ ਸੀਗਾ। ਜਿਹੜੇ ਲੋਕੀ ਕਹਿੰਦੇ ਨੇ ਕਿ ਯੂਥ ਅਕਾਲੀ ਦਲ ਦੇ ਨਾਲ ਨਹੀਂ ਹੈ, ਆਹ ਠਾਠਾ ਮਾਰਦਾ ਹੋਇਆ ਕੱਢ ਇਕੱਠ ਤੇ ਉਹਨਾਂ ਦਾ ਜੋਸ਼ ਇਸ ਗੱਲ ਦਾ ਸਬੂਤ ਹੈ ਕਿ ਯੂਥ ਨੇ ਵੀ ਹੁਣ ਸੱਤ ਸਾਲਾਂ 'ਚ ਸਾਰੀ ਸਰਕਾਰਾਂ ਦੇਖ ਲਿੱਤੀਆਂ ਨੇ ਤੇ ਉਹ ਵੀ ਸਮਝ ਗਏ ਨੇ ਕਿ ਜੇ ਬਠਿੰਡੇ ਤੇ ਪੰਜਾਬ ਦੀ ਤਰੱਕੀ ਕਰਨੀ ਹੈ ਤਾਂ ਇੱਕੋ ਇੱਕ ਖੇਤਰੀ ਪਾਰਟੀ ਹੈ, ਸ਼੍ਰੋਮਣੀ ਅਕਾਲੀ ਦਲ। ਜਿਹੋ ਜਿਹਾ ਜੋਸ਼ ਦੇਖਣ ਨੂੰ ਮਿਲਿਆ, ਮੈਨੂੰ ਲੱਗਦਾ ਹੈ ਕਿ ਜੇ ਅੱਜ ਹੀ ਵੋਟਾਂ ਹੋ ਜਾਂਦੀਆਂ ਤਾਂ ਇਹਨਾਂ ਨੇ ਬੱਲੇ ਬੱਲੇ ਅੱਜ ਹੀ ਕਰ ਦੇਣੀ ਸੀ।
ਹਲਕੇ ਦੇ ਮੁੱਖ ਸੇਵਾਦਾਰ ਦਰਬਾਰਾ ਸਿੰਘ ਜੀ ਗੁਰੂ, ਜ਼ਿਲ੍ਹਾ ਪ੍ਰਧਾਨ ਸਰਦਾਰ ਸ਼ਰਨਜੀਤ ਸਿੰਘ ਜੀ ਚਨਰਥਲ, ਐਸਜੀਪੀਸੀ ਦੇ ਮੈਂਬਰ ਰਿਆ ਸਾਹਿਬ, ਮੁਕਾਰੋਂਪੁਰ ਸਾਹਿਬ, ਹੋਰ ਸਾਰੀ ਸੀਨੀਅਰ ਜਥੇਬੰਦੀ ਜਿਹੜੀ ਹੈ ਉਹਦੇ ਨਾਲ ਵੱਖ-ਵੱਖ ਬਸੀ ਦੇ ਵਾਰਡਾਂ ਦੇ ਵਿੱਚ ਚੋਣ ਪ੍ਰਚਾਰ ਹੋ ਰਿਹਾ ਔਰ ਸੰਗਤ ਖਰਾਬ ਮੌਸਮ ਹੋਣ ਦੇ ਬਾਵਜੂਦ ਵੀ ਵੱਡੀ ਗਿਣਤੀ ਦੇ ਵਿੱਚ ਸੁਣਨ ਆ ਰਹੀ ਹੈ, ਜਿੱਥੋਂ ਇਹ ਸਪਸ਼ਟ ਆ ਕਿ ਲੋਕਾਂ ਦਾ ਮਨ ਜਿਹੜਾ ਵਾ ਉਹ ਇਸ ਸਰਕਾਰ ਤੋਂ ਮੁੜ ਚੁੱਕਿਆ। ਸੰਗਤ ਇਹ ਚਾਹੁੰਦੀ ਹੈ ਕਿ ਕਿਹੜੇ ਵੇਲੇ ਇੱਕ ਤਰੀਕ ਆਵੇ, ਅਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਇੱਕ ਇੱਕ ਵੋਟ ਪਾ ਕੇ ਲੋਕ ਸਭਾ ਦੀ ਇਲੈਕਸ਼ਨ ਜਿਹੜੀ ਹੈ ਉਹ ਜਿੱਤੀਏ ਔਰ ਆਉਣ ਵਾਲੀ ਸਰਕਾਰ ਬਣਨ ਦਾ ਰਾਹ ਜਿਹੜਾ ਪੱਧਰਾ ਹੋਵੇ।
ਅੱਜ ਦਾ ਹੈ ਜੀ ਸਰਦਾਰ ਬਿਕਰਮਜੀਤ ਸਿੰਘ ਜੀ ਖਾਲਸਾ ਸਾਹਿਬ, ਜਿਹੜੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਲੋਕ ਸਭਾ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਉਮੀਦਵਾਰ ਨੇ। ਅੱਜ ਇਹਨਾਂ ਦਾ ਬਸੀ ਪਠਾਣਾ ਹਲਕੇ ਦੇ ਵਿੱਚ ਦੂਸਰਾ ਦਿਨ ਹੈ। ਪਹਿਲਾਂ ਖਮਾਣੋ ਦੇ ਵਿੱਚ ਸੀ, ਅੱਜ ਬਸੀ ਪਠਾਣਾ ਸ਼ਹਿਰ ਦੇ ਵਿੱਚ ਹੈ। ਇਸ ਤੋਂ ਬਾਅਦ ਤਿੰਨ ਦਿਨ ਹੋਰ ਜਿਹੜੇ ਹੈ ਉਹ ਪਿੰਡਾਂ ਦੇ ਵਿੱਚ ਹੋਣਗੇ ਤੇ ਅੱਜ ਇੱਥੇ ਪੰਜ ਛੇ ਮੀਟਿੰਗਾਂ ਨੇ, ਉਸ ਤੋਂ ਬਾਅਦ ਡੋਰ ਟੂ ਡੋਰ ਹੈ ਬਾਜ਼ਾਰ ਦਾ ਔਰ ਮੀਟਿੰਗਾਂ ਦੇ ਵਿੱਚ ਜਿਹੜਾ ਭਰਵਾਂ ਹੁੰਗਾਰਾ ਮਿਲ ਰਿਹਾ ਹੈ ਔਰ ਜਿਹੜੀ ਲੀਡਰਸ਼ਿਪ ਸਾਰੀ ਹੈ ਇੱਥੋਂ ਦੀ, ਮਿਹਨਤ ਕਰਕੇ ਚੰਗੇ ਭਰਵੇਂ ਇਕੱਠ ਕਰ ਰਹੀ ਹੈ ਔਰ ਲੋਕਾਂ ਦਾ ਜਿਹੜਾ ਹੁੰਗਾਰਾ ਹੈ ਇਸ ਤੋਂ ਸਾਬਤ ਹੁੰਦਾ ਹੈ ਕਿ ਖਾਲਸਾ ਜੀ ਨੂੰ, ਸਰਦਾਰ ਬਿਕਰਮਜੀਤ ਸਿੰਘ ਖਾਲਸਾ ਜੀ ਨੂੰ ਉਹ ਵੱਡੀ ਲੀਡ ਦੇ ਨਾਲ ਇੱਥੋਂ ਜਿਤਾ ਕੇ ਭੇਜਣਗੇ। ਮੈਂ ਧੰਨਵਾਦੀ ਹਾਂ ਸਾਰੀ ਸੰਗਤ ਦਾ।
देखिए, अभी चुनाव की शुरुआत पंजाब में हो रही है। भारतीय जनता पार्टी संगठन और कार्यकर्ताओं की ताकत के आधार पर चुनाव लड़ने वाली पॉलिटिकल पार्टी है जी। नरेंद्र मोदी जी की सरकार ने जिस तरह से गरीब कल्याण के लिए, गरीबों के जीवन स्तर में परिवर्तन लाने के लिए सफलतापूर्वक काम किया है और उसके साथ साथ में देश की सीमाओं को सुरक्षित करते हुए, देश को आर्थिक रूप से प्रगति प्रदान करते हुए देश का मान और सम्मान जिस तरह से विश्व भर में वापस स्थापित किया है, निश्चित ही भारतीय जनता पार्टी और भारतीय जनता पार्टी के शीर्ष नेतृत्व आदरणीय नरेंद्र मोदी जी के प्रति जनमानस में जो श्रद्धा है, उस विषय को नीचे धरातल तक पहुंचाते हुए कार्यकर्ताओं की ताकत के आधार पर चुनाव लड़ने की रणनीति पर विचार करके आगे काम करेंगे।
ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦਾ ਦਰ ਹੈ ਸ਼੍ਰੀ ਦਰਬਾਰ ਸਾਹਿਬ, ਜਿੱਥੇ ਆਣ ਕੇ ਸਿੱਖ ਹਮੇਸ਼ਾ ਹੀ ਸਤਿਗੁਰੂ ਦਾ ਸ਼ੁਕਰਾਨਾ ਕਰਦਾ ਤੇ ਉਹਦੇ ਕੋਲੋਂ ਦਾਤਾਂ ਵੀ ਮੰਗਦਾ। ਮੈਂ ਵੀ ਅੱਜ ਉਹਦੇ ਚਰਨਾਂ ਵਿੱਚ ਸ਼੍ਰੋਮਣੀ ਅਕਾਲੀ ਦਲ ਵੱਲੋਂ ਪੰਥਕ ਹਲਕੇ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਉਮੀਦਵਾਰ ਬਣਾਏ ਜਾਣ ਤੇ ਸਤਿਗੁਰਾਂ ਦਾ ਸ਼ੁਕਰਾਨਾ ਕਰਨ ਵਾਸਤੇ ਉਹਨਾਂ ਦੇ ਚਰਨਾਂ 'ਚ ਨਤਮਸਤਕ ਹੋਇਆ। ਅਰਦਾਸ ਬੇਨਤੀ ਕੀਤੀ ਹੈ ਕਿ ਸਤਿਗੁਰੂ, ਸਭ ਤੇਰੀਆਂ ਦਾਤਾਂ ਨੇ ਤੇ ਆਪਣੇ ਸਿੱਖ ਦੀ ਝੋਲੀ ਦੇ ਵਿੱਚ ਆਪਣੀਆਂ ਬਖਸ਼ਿਸ਼ਾਂ ਤੇ ਵਡਿਆਈਆਂ ਦੀ ਦਾਤ ਪਾਈ।
ਹਾਂਜੀ, ਅੱਜ ਮੈਂ ਇਹ ਦੱਸਣਾ ਚਾਹੁੰਦੀ ਕਿ ਕੰਬਾਲਾ ਪਿੰਡ ਦੀ ਜਿਹੜੀ ਪੂਰੀ ਦੀ ਪੂਰੀ ਰਾਸ਼ਨ ਦੀ ਵੰਡ ਹੈ, ਉਹ ਖਾ ਲਈ ਗਈ ਹੈ। ਹਾਲੇ ਤੱਕ ਕੰਬਾਲੇ ਪਿੰਡ ਦੇ ਵਿੱਚ ਇੱਕ ਚੁਟਕੀ ਵੀ ਆਟਾ ਲੋਕਾਂ ਨੂੰ ਦਿੱਤਾ ਨਹੀਂ ਗਿਆ। ਜਦੋਂ ਡਿਪੂ ਹੋਲਡਰ ਨੂੰ ਜਾ ਕੇ ਪੁੱਛਿਆ ਲੋਕਾਂ ਨੇ ਵੀ ਦੱਸੋ ਜੀ ਸਾਨੂੰ ਆਟਾ ਕਦੋਂ ਮਿਲੂਗਾ, ਤਾਂ ਉਹਨਾਂ ਨੇ ਕਹਿਤਾ ਗੜ੍ਹਸ਼ੰਕਰ ਜਾਓ। ਇੱਕ ਪਾਸੇ ਤਾਂ ਕਹਿੰਦੇ ਕਿ ਅਸੀਂ ਘਰ ਘਰ ਜਿਹੜਾ ਪਹੁੰਚਾਉਣਾ ਹੈਗਾ ਰਾਸ਼ਨ, ਦੂਜੇ ਪਾਸੇ ਜਿਸ ਪਿੰਡ ਨੂੰ ਕੋਈ ਬੱਸ ਟੈਂਪੂ ਵੀ ਨਹੀਂ ਜਾਂਦਾ, ਉੱਥੇ ਜਿਹੜਾ ਲੋਕਾਂ ਨੂੰ ਕਿਹਾ ਜਾ ਰਿਹਾ ਗੜ੍ਹਸ਼ੰਕਰ ਜਾ ਕੇ ਆਪਣਾ ਸਮਾਨ ਲੈ ਲਓ। ਇਹ ਇਨਸਾਫ ਹੈ? ਔਰ ਮੈਂ ਇਹ ਵੀ ਦੱਸਣਾ ਚਾਹੁੰਦੀ ਹਾਂ ਕਿ ਪਹਿਲੇ ਚੌਦਾਂ ਮਹੀਨੇ ਇਹਨਾਂ ਨੇ ਲੋਕਾਂ ਦੀ ਕਣਕ ਕੱਟ ਕੇ ਰੱਖੀ। ਅੱਜ ਚਾਲੀ ਰੁਪਏ ਕਿਲੋ ਆਟਾ ਹੈਗਾ ਔਰ ਵੋਟਾਂ ਆਉਂਦੀਆਂ ਦੇਖ ਕੇ ਇਹਨਾਂ ਨੇ ਇਹ ਦੁਬਾਰਾ ਕਾਰਡ ਚਾਲੂ ਕੀਤੇ। ਇਹ ਕਾਰਡ ਜਿਹੜੇ ਸਿਰਫ ਮਈ ਮਹੀਨੇ ਤੱਕ ਚੱਲਣੇ ਆ, ਜਿੱਦਾਂ ਇਲੈਕਸ਼ਨ ਓਵਰ ਹੋਣੀ ਹੈ। ਇਹਨਾਂ ਨੇ ਸਰਵੇ ਦਾ ਬਹਾਨਾ ਲਾ ਕੇ ਕਿ ਜੀ ਪਹਿਲੇ ਸਰਵੇ ਨਹੀਂ ਹੋਇਆ ਸੀਗਾ, ਔਰ ਸਰਵੇ ਦਾ ਬਹਾਨਾ ਲਾ ਕੇ ਇਹਨਾਂ ਲੋਕਾਂ ਨੇ ਦੁਬਾਰਾ ਲੋਕਾਂ ਦੇ ਜਿਹੜੇ ਕਾਰਡ ਉਹ ਕੱਟ ਦੇਣੇ ਹੈਗੇ ਔਰ ਗਰੀਬਾਂ ਤੇ ਜ਼ੁਲਮ ਕਰਨਾ ਹੈ। ਸ਼ਰੇਆਮ ਪੂਰੇ ਪਿੰਡ ਦਾ ਆਟਾ ਜਿਹੜਾ ਖਾ ਲਿਆ ਗਿਆ ਅਫਸਰਾਂ ਵੱਲੋਂ ਔਰ ਪੁੱਛਣ ਵਾਲਾ ਕੋਈ ਨਹੀਂ ਜਿਹੜਾ ਸਰਕਾਰ ਦਾ ਬੰਦਾ ਹੈਗਾ। ਔਰ ਅਸੀਂ ਐਜ਼ ਆਪੋਜੀਸ਼ਨ ਰੌਲਾ ਪਾ ਰਹੇ ਹਾਂ, ਲੋਕਾਂ ਦੇ ਹੱਕ ਲਈ ਲੜਾਂਗੇ ਔਰ ਲੋਕਾਂ ਨੂੰ ਹੱਕ ਜਿਹੜਾ ਦਵਾ ਕੇ ਰਵਾਂਗੇ।
ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਘਰ ਘਰ ਰਾਸ਼ਨ ਪਹੁੰਚਾਉਣ ਦੀ ਸਕੀਮ ਜੋ ਮਾਰਕਫੈੱਡ ਨੂੰ ਦਿੱਤੀ ਗਈ ਹੈ, ਮਾਰਕਫੈੱਡ ਵੱਲੋਂ ਜੋ ਵੀ ਲਿਸਟ ਫੂਡ ਸਪਲਾਈ ਮਹਿਕਮੇ ਵੱਲੋਂ ਸਾਨੂੰ ਆਉਂਦੀ ਹੈ, ਉਹਦੇ ਮੁਤਾਬਕ ਹੀ ਸਾਡੇ ਵੱਲੋਂ ਇਹ ਰਾਸ਼ਨ ਵੰਡਿਆ ਜਾਂਦਾ ਹੈ। ਅਤੇ ਜਿੱਥੋਂ ਤੱਕ ਕੰਬਾਲਾ ਪਿੰਡ ਦੀ ਗੱਲ ਹੈ, ਉਹ ਸਾਡੇ ਕੋਲ ਜਿਹੜੀ ਲਿਸਟ ਆਈ ਹੈ, ਉਹਦੇ ਵਿੱਚ ਉਹ ਨਾਂ ਨਹੀਂ ਹੈਗਾ। ਉਹ ਮੈਨੂੰ ਲੱਗਦਾ ਸ਼ਾਇਦ ਡੀਪੂ ਨਾਲ ਸੰਬੰਧਿਤ ਹੋਵੇ। ਜਿੱਥੇ ਡੀਪੂ ਪ੍ਰੋਪਰ ਹੈਗਾ, ਉਸ ਪਿੰਡ ਦੇ ਵਿੱਚ ਘਰ ਘਰ ਰਾਸ਼ਨ ਦੇ ਤਹਿਤ ਅਨਾਜ, ਕਣਕ ਦਾ ਆਟਾ ਨਹੀਂ ਜਾ ਰਿਹਾ। ਅਤੇ ਇਸ ਲਈ ਜੇ ਜ਼ਿਆਦਾ ਕੋਈ ਜਾਣਕਾਰੀ ਲੈਣੀ ਹੈ ਤਾਂ ਫੂਡ ਸਪਲਾਈ ਮਹਿਕਮੇ ਤੋਂ ਲਈ ਜਾ ਸਕਦੀ।
ਤੇ ਜਿਹੜੀਆਂ ਗੱਡੀਆਂ ਫਾਇਰ ਬ੍ਰਿਗੇਡ ਦੀਆਂ, ਜਿਨ੍ਹਾਂ ਦੀ ਹੁਣ ਗਰਮੀ ਦਾ ਸੀਜ਼ਨ ਚੱਲਦਾ, ਚੌਵੀ ਘੰਟੇ ਲੋੜ ਆ, ਉਹ ਗੱਡੀਆਂ ਅੱਜ ਖੜ੍ਹੀਆਂ ਕਰਕੇ ਬਾਹਰ ਜਿੰਦਾ ਜੜਿਆ ਆ। ਤੇ ਕਣਕ ਦਾ ਸੀਜ਼ਨ ਚੱਲ ਰਿਹਾ, ਕੋਟਫਤੂਹੀ ਵਿਖੇ ਤੀਹ ਪੈਂਤੀ ਏਕੜ ਕਣਕ ਨੂੰ ਅੱਗ ਲੱਗੀ ਆ, ਕੋਈ ਨਾੜ ਜਲਿਆ, ਕੋਈ ਕਣਕ ਖਰਾਬ ਹੋਈ ਆ। ਮੁੱਗੋਵਾਲ ਵਿਖੇ ਵੀ ਕਣਕ ਦੇ ਖੇਤ ਅੱਗ ਲੱਗੀ, ਸੜ ਗਏ। ਤੇ ਅੱਜ ਮਹਿੰਦਵਾਣੀ ਵਿਖੇ ਪਸ਼ੂਆਂ ਦੇ ਕੋਲ ਨੂੰ ਅੱਗ ਲੱਗ ਗਈ, ਇੱਕ ਗਊ ਦੀ ਡੈਥ ਹੋ ਗਈ ਤੇ ਨਾਲ ਬਾਕੀ ਜਿਹੜੇ ਪਸ਼ੂ ਆ ਉਹ ਵੀ ਸਾਰੇ ਜਿਹੜੇ ਆ ਝੁਲਸ ਗਏ। ਉੱਥੇ ਇਹਨਾਂ ਦੀ ਫਾਇਰ ਬ੍ਰਿਗੇਡ ਦੀ ਲੋੜ ਆ। ਅੱਜ ਇੱਥੇ ਗੱਡੀਆਂ ਖੜੀਆਂ, ਇਹਦਾ ਡਰਾਈਵਰ ਹੀ ਕੋਈ ਨਹੀਂਗਾ, ਇਹਨਾਂ ਤੇ ਡਰਾਈਵਰ ਕੋਈ ਨਹੀਂ ਚਲਾਉਣ ਵਾਸਤੇ। ਲੋਕਾਂ ਨੂੰ ਸਹੂਲਤ ਵੇਲੇ ਇਹ ਗੱਡੀਆਂ ਜਿਹੜੀਆਂ ਜਾ ਕੇ ਫਾਇਰ ਬ੍ਰਿਗੇਡ ਜਾ ਕੇ ਉਹਨੂੰ ਅੱਗ ਨੂੰ ਬੁਝਾਉਣ। ਇਹ ਸ਼ਹਿਰ ਦੇ ਵਿੱਚ ਜਿੱਥੇ ਅਸੀਂ ਖੜ੍ਹੇ ਆ, ਇਹ ਸ਼ਹਿਰ ਦੇ ਵਿੱਚ ਇਲੈਕਟ੍ਰੋਨਿਕ ਦੇ ਸਮਾਨ ਨੂੰ, ਸ਼ੌਪ ਨੂੰ ਅੱਗ ਲੱਗੀ ਤੇ ਕਾਫੀ ਨੁਕਸਾਨ ਹੋਇਆ, ਪਰ ਨਵੇਂ ਸ਼ਹਿਰ ਤੋਂ ਆ ਕੇ ਤਾਂ ਫਾਇਰ ਬ੍ਰਿਗੇਡ ਆ ਗਈ ਤੇ ਗੜਸ਼ੰਕਰ ਦੀਆਂ ਫਾਇਰ ਬ੍ਰਿਗੇਡਾਂ ਅੰਦਰ ਖੜੀਆਂ। ਔਰ ਐਡੀ ਮਾੜੀ ਗੱਲ ਆ, ਇਹ ਦੀਦਾ ਨਹੀਂਗਾ ਕਿ ਲੋਕਾਂ ਦੇ ਨੁਕਸਾਨ ਹੋ ਰਹੇ, ਕਾਹਦੇ ਵਾਸਤੇ ਲੈ ਖੜੀਆਂ ਕੀਤੀਆਂ ਆ? ਕਿਆ ਇੱਥੇ ਦੋ ਡਰਾਈਵਰ ਨਹੀਂ ਰੱਖ ਸਕਦੇ ਉਹ? ਜੇ ਦੋ ਡਰਾਈਵਰ ਰੱਖ ਲੈਣੇ, ਚੱਲਣ ਯੋਗ ਤਾਂ ਬਣ ਸਕਦੀਆਂ ਨਾ।
ਤਾਂ ਇਹ ਸਨ ਅੱਜ ਦੀਆਂ ਚੋਣ ਸਰਗਰਮੀਆਂ। ਫਿਲਹਾਲ ਦੇ ਲਈ ਮੈਨੂੰ ਦਿਓ ਇਜਾਜ਼ਤ, ਧੰਨਵਾਦ।